ਨਹੀਂ, ਉਹੀ ਆ ਨਾ, ਆਪਾਂ ਨਾ ਕਈ ਵਾਰੀ ਕਿਸੇ ਚੀਜ਼ ਨੂੰ ਪਾਉਣ ਦਾ ਰਸਤਾ ਹੀ ਗਲਤ ਚੁਣ ਬੈਠਦੇ ਆ ਨਾ। ਹੁਣ ਜੇ dunki ਲਾ ਕੇ ਕਿਸੇ ਨੇ ਜਾਣਾ, ਉਹ ਕੋਈ ਸੌਖਾ ਰਸਤਾ ਤਾਂ ਹੈ ਨਹੀਂਗਾ, ਜਾਨ ਜੋਖਮ ਚ ਪੈਣੀ ਆ, ਕਿੰਨਾ ਤੁਸੀਂ ਸਹਿਣਾ ਪੈਣਾ ਤੁਹਾਨੂੰ, ਕਿੰਨਾ ਕੁਛ, ਕਿੰਨੇ ਚੀਜ਼ ਚੋਂ ਲੰਘਣਾ ਪੈਣਾ।
ਹੂੰ ਜੀ।
ਉਹ ਸਾਨੂੰ ਠੀਕ ਲੱਗਦਾ, ਉਹਦੇ ਮੁਕਾਬਲੇ 6 ਮਹੀਨੇ ਬੈਠ ਕੇ ਪੜ੍ਹਨਾ, ਇੱਕ ਲੈਂਗੁਏਜ ਦੀ ਸਟੱਡੀ ਕਰਨੀ ਆ, ਮਤਲਬ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਜੇ ਤੁਸੀਂ ਚਾਹੋ, ਕਰਨਾ ਚਾਹੋ।
ਔਖਾ ਲੱਗਦਾ। ਹੂੰ ਹੂੰ ਜੀ ਜੀ।
ਉਹ ਨਹੀਂ, ਇਹ ਨਹੀਂ ਸਾਡੇ ਤੋਂ ਹੋਣਾ, ਇਹ ਤਾਂ ਹੋਣਾ ਹੀ ਨਹੀਂ ਸਾਡੇ ਤੋਂ।
ਹੂੰ
ਉਹ ਚੀਜ਼ ਆਪਾਂ ਪਹਿਲਾਂ ਹੀ ਆਪਣੇ ਅੰਦਰ, ਫਿਰ ਆਪਣਾ ਆਲਾ ਦੁਆਲਾ ਆਪਾਂ ਨੂੰ ਇੰਸਪਾਇਰ ਕਰਦਾ, ਯਾਰ ਫਲਾਣਾ ਵੀ ਚਲੇ ਗਿਆ dunki ਲਾ ਕੇ, ਫਲਾਣਾ ਵੀ ਚਲੇ ਗਿਆ, ਫਲਾਣਾ ਵੀ ਚਲੇ ਗਿਆ।
ਰਾਈਟ।
ਚੰਗੀਆਂ ਚੀਜ਼ਾਂ ਸਾਨੂੰ ਇੰਸਪਾਇਰ ਘੱਟ ਕਰਦੀਆਂ ਨੇ, ਨੈਗੇਟਿਵ ਤੇ ਮਾੜੀਆਂ ਚੀਜ਼ਾਂ ਸਾਨੂੰ ਬੜੀਆਂ ਈਜ਼ੀਲੀ ਇੰਸਪਾਇਰ ਕਰ ਦਿੰਦੀਆਂ ਨੇ।
ਹੂੰ
ਉਹ ਤਾਂ ਹੀ ਆਪਾਂ ਭੀੜ ਦੇ ਪਿੱਛੇ ਲੱਗਦੇ ਹਾਂ, ਭੇਡ ਚਾਲ 'ਚ ਲੱਗਦੇ ਹਾਂ।
ਰਾਈਟ।
ਉਹ ਫਿਰ ਜਿਵੇਂ ਆਪਾਂ ਦੇਖਦੇ ਨੇ ਹੁੰਦੇ ਕਈ ਵਾਰੀ ਐਨੀਮੇਟਡ ਦਿਖਾਉਂਦੇ ਹੁੰਦੇ ਆ ਵੀ ਭੇਡਾਂ ਜਾਂਦੀਆਂ ਨੇ ਮਗਰ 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 ਮਗਰ, ਉਹ ਪਹਾੜ ਤੋਂ ਥੱਲੇ ਡਿੱਗਣ ਲੱਗਦੀਆਂ, ਫਿਰ ਸਾਰੀਆਂ ਹੀ ਡਿੱਗਦੀਆਂ ਨੇ।
ਹੂੰ ਹੂੰ ਡਿੱਗ ਜਾਂਦੀਆਂ ਨੇ।
ਤੇ ਉਹ ਰੀਜ਼ਨ ਇਹੀ ਆ, ਜਦੋਂ ਆਪਣੀ ਤੁਸੀਂ ਸੋਚ ਨਹੀਂ ਨਾ ਲਾਉਂਦੇ, ਜਦ ਤੱਕ ਰੀਜ਼ਨਿੰਗ ਸਟਰੋਂਗ ਨਹੀਂ ਹੈਗੀ।
ਓਕੇ। ਰਾਈਟ।
ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ, ਕਾਰਨ ਤਾਂ ਦੱਸੋ ਨਾ।
ਹੂੰ ਹੂੰ ਰੀਜ਼ਨ।
ਜੇ ਇੱਥੇ ਵੀ ਰਹਿਣਾ ਤਾਂ ਵੀ ਰੀਜ਼ਨ ਸਟਰੋਂਗ ਹੋਣਾ ਚਾਹੀਦਾ, ਜੇ ਬਾਹਰ ਜਾਣਾ ਤਾਂ ਵੀ ਰੀਜ਼ਨ ਸਟਰੋਂਗ ਹੋਣਾ ਚਾਹੀਦਾ।
ਹੂੰ ਸਟਰੋਂਗ ਹੋਣਾ ਚਾਹੀਦਾ।